ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਇੱਥੇ ਟਾਈਮ ਹੋ ਗਿਆ ਸੀ ਜੀ 4:30, 4:45 ਦਾ। ਤੇ ਹੁਣ ਆਪਾਂ ਆ ਗਏ ਸੀ ਜੀ ਮੱਝਾਂ 'ਚ। ਅੱਜ ਆਪਾਂ ਪਹਿਲਾਂ ਵਲੌਗ ਸ਼ੂਟ ਕਰ ਲਿਆ, ਕੱਲੀ ਤੂੜੀ ਤੇ ਹਰਾ ਪਾਇਆ ਤੇ ਆਪਾਂ ਖੁਰਲੀ 'ਚ। ਮੈਂ ਸੋਚਿਆ ਵੀ ਵਲੌਗ ਦੀ ਕਲਿੱਪ ਲੈ ਲਈਏ ਆਪਾਂ। ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਕੱਢਦੇ ਹਾਂ ਬਾਹਰ। ਲਓ ਜੀ, ਇੱਥੇ ਆਪਾਂ ਪਾਣੀ ਚੱਕ ਲਿਆ ਤੇ ਆ ਆਪਣਾ ਜੈਕ ਆਉਂਦਾ। ਤੇ ਹੁਣ ਆਪਾਂ ਜਾਵਾਂਗੇ ਨੀਰਾ ਰਲਾਉਣ। ਤੂੜੀ ਤੇ ਹਰਾ ਆਪਾਂ ਪਾਇਆ ਸੀ ਪਹਿਲਾਂ ਹੀ। ਹਰਾ ਤਾਂ ਥੋੜਾ ਹੀ ਆਉਂਦਾ, ਪਰ ਚਲ ਖਾ ਲੈਂਦੇ ਆ, ਕਈ ਦਿਨਾਂ ਬਾਅਦ ਆਇਆ ਅੱਜ ਤਾਂ। ਆ ਤਾਂ ਚਾਹ ਕੇ ਖਾਣਗੀਆਂ। ਆ ਦੇਖੋ ਜੀ। ਲਓ ਜੀ, ਇੱਥੇ ਹੁਣ ਆਪਾਂ ਸੰਨੀ ਕਰਨ ਲੱਗ ਗਏ, ਖਲ ਪਾਉਣ ਲੱਗ ਗਏ ਤੂੜੀ ਤੇ। ਤੇ ਆਪਾਂ ਹੁਣ ਖਲ ਪਾ ਦਾਂਗੇ। ਅੱਜ ਖਲ ਆਪਣੇ ਕੋਲ ਥੋੜੀ ਸੀ ਕਿਉਂਕਿ ਖਤਮ ਹੋ ਰਹੀ ਸੀਗੀ। ਅੱਗੇ ਆਪਾਂ 5 ਕਿਲੋ ਪਾਉਂਦੇ ਹੁੰਦੇ ਇੱਕ ਟਾਈਮ ਦੀ, ਤੇ ਅੱਜ 3 ਕਿਲੋ ਹੀ ਸੀਗੀ, ਤਾਂ ਕਰਕੇ ਆਪਾਂ ਇੱਕ ਬਾਲਟੀ 'ਚ ਹੀ ਘੋਲ ਲਈ। ਨਹੀਂ ਪਹਿਲਾਂ ਦੋ ਬਾਲਟੀਆਂ 'ਚ ਘੋਲਦੇ ਹੁੰਦੇ ਸੀਗੇ। ਅੱਜ ਆਪਾਂ ਤੂੜੀ ਘੱਟ ਪਾਈ ਹੈ ਕਿਉਂਕਿ ਹਰਾ ਸੀਗਾ ਤੇ ਨੀਰਾ ਰੋਜ਼ ਨਾਲ ਤਾਂ ਜ਼ਿਆਦਾ ਹੋਊਗਾ, ਪਰ ਤੂੜੀ ਘੱਟ ਪਾਈ ਅੱਜ, ਕਿਉਂਕਿ ਹਰੇ ਨਾਲ ਪਸ਼ੂ ਨੀਰਾ ਖਾ ਲੈਂਦਾ ਗਾ। ਫਿਰ ਸਾਨੂੰ ਵੀ ਐਂ ਹੋ ਜਾਂਦਾ ਗਾ ਵੀ ਚੱਲ ਅੱਜ ਭੋਰਾ ਵੱਧ ਹੀ ਸਹੀ, ਕਿਉਂਕਿ ਪਸ਼ੂ ਢਿੱਡ ਭਰ ਲੈਂਦਾ ਗਾ। ਇਕੱਲੀ ਤੂੜੀ ਇਹ ਵੀ ਖਾ ਕੇ ਖੁਸ਼ ਨਹੀਂ ਗੀਆਂ। ਜਿੱਦਣ ਤੂੜੀ ਹੁੰਦੀ ਆ ਉਦਣ ਤਾਂ ਇਹੀ ਕਹੀ ਜਾਂਦੇ ਵੀ ਆਟਾ ਲਾ ਦਿਓ, ਆਟਾ ਲਾ ਦਿਓ ਸਾਨੂੰ। ਆਟੇ ਦੀ ਝਾਕ ਕਰੀ ਜਾਂਦੀਆਂ ਰਹਿੰਦੀਆਂ ਵਾਰੀ ਵਾਰੀ। ਫਿਰ ਵੀ ਆਪਾਂ ਦੋ ਟਾਈਮ ਆਟਾ ਲਾ ਦਿੰਦੇ ਹਾਂ, ਪਰ ਨਾਲੇ ਇੱਕ ਟਾਈਮ ਲੇਟੀ ਪਾ ਦਿੰਦੇ ਹਾਂ। ਮੇਰੇ ਕਹਿਣ ਦਾ ਮਤਲਬ ਵੀ ਆਟਾ ਵੀ ਲਾ ਦਿੰਦੇ ਹਾਂ ਆਪਾਂ ਦੋ ਵਾਰ। ਪਹਿਲਾਂ ਆਪਾਂ ਬੰਨ੍ਹਦੇ ਹਾਂ, ਉਦੋਂ ਵੀ ਆਟਾ ਲਾਉਂਦੇ ਹਾਂ ਅਤੇ ਬਾਅਦ ਦੇ ਵਿੱਚ ਲੇਟੀ ਲਾ ਦਿੰਦੇ ਹਾਂ, ਜਿਹੜਾ ਨੀਰਾ ਬਚਦਾ ਉਹ 'ਤੇ ਫੇਰ ਆਟਾ ਲਾਉਂਦੇ ਹਾਂ ਆਪਾਂ। ਅਤੇ ਇੱਥੇ ਆਪਾਂ ਪਾ ਲਈ ਸੀ ਖਲ, ਬਸ ਥੋੜ੍ਹੀ ਜਿਹੀ ਰਹਿ ਗਈ ਸੀ ਉਹ, ਕਿਉਂਕਿ ਥੱਲੇ ਜਿਹੇ ਲੱਗੀ ਰਹਿ ਜਾਂਦੀ ਹੈ ਨਾ ਮਾੜੀ ਜਿਹੀ ਖਲ, ਪਤਾ ਨਹੀਂ ਲੱਗਦਾ। ਅਤੇ ਉਹ 'ਚ ਆਪਾਂ ਥੋੜ੍ਹਾ ਪਾਣੀ ਹੋਰ ਪਾ ਕੇ ਪਤਲੀ ਕਰਕੇ ਪਾ ਲਾਂਗੇ ਖਲ, ਕਿਉਂਕਿ ਜੇ ਆਪਾਂ ਐਂ ਸਿੱਟਦੀ ਨਾ ਫਿਰ ਚੰਗੀ ਤਰ੍ਹਾਂ ਰਲਦੀ ਨਹੀਂ ਗੀ ਤੂੜੀ 'ਚ, ਗੜਿੱਪੇ ਜਿਹੇ ਵੱਜ ਜਾਂਦੇ ਖਲ ਦੇ। ਲਓ ਜੀ, ਉੱਧਰ ਸੀ ਥੋੜ੍ਹੀ ਥੋੜ੍ਹੀ, ਅੱਧਾ ਪੌਣਾ ਕੁ ਬੱਠਲ, ਤੇ ਉਹ 'ਤੇ ਪਾ ਦਾਂਗੇ ਆਪਾਂ। ਤੇ ਸੰਨੀ ਆਪਾਂ ਗਿੱਲੀ ਰੱਖਦੇ ਹਾਂ ਕਿਉਂਕਿ ਸੁੱਕੀ ਸੰਨੀ ਆਪਣੇ ਪਸ਼ੂ ਪਸੰਦ ਨਹੀਂ ਕਰਦੇ। ਲਓ ਜੀ, ਬਸ ਹੁਣ ਆਪਾਂ ਸੰਨੀ ਕਰਕੇ ਤੁਹਾਨੂੰ ਫੇਰ ਮਿਲਦੇ ਹਾਂ, ਦਿਖਾਵਾਂਗੇ ਨਾਲੇ। ਲਓ ਜੀ, ਇੱਥੇ ਆਪਾਂ ਸਾਰਿਆਂ ਨੂੰ ਨੀਰਾ ਰਲਾ ਤਾ ਸੀ ਦੇਖ ਲਓ ਜੀ, ਪਹਿਲਾਂ ਆਪਾਂ ਐਂ ਕਰਦੇ ਹੁੰਦੇ ਸੀ ਵੀ ਅੱਡ ਅੱਡ ਨੀਰਾ ਰੱਖਦੇ ਸੀ, ਵੀ ਜਿਹੜੀ ਮੱਝ ਦਾ ਜਿੰਨਾ ਨੀਰਾ ਪਾਉਣਾ ਉਹਦੇ ਮੂਹਰੇ ਓਨਾ ਹੀ ਕਰ ਦਿੰਦੇ ਸੀ, ਮਤਲਬ ਵਿਚਾਲੋਂ ਜਗ੍ਹਾ ਖਾਲੀ ਰੱਖਦੇ ਸੀਗੇ। ਅਤੇ ਪਰ ਨਾ ਇਹ ਨਾ ਫਿਰ ਨਾ ਸਿੱਧੀ ਆਉਂਦੀਆਂ ਨੇ, ਟੱਕਰ ਲਾਉਂਦੀਆਂ ਨੇ, ਥੱਲੇ ਡੋਲ੍ਹ ਦਿੰਦੀਆਂ ਨੇ। ਇੱਥੇ ਅੱਜ ਆਪਣੇ ਕੋਲ ਕੋਈ ਵੀ ਕੈਮਰਾਮੈਨ ਹੈ ਨਹੀਂ ਸੀਗਾ, ਤਾਂ ਕਰਕੇ ਆਪਾਂ ਜੁਗਾੜ ਲਾ ਕੇ ਨਿੰਮ 'ਚ ਐਡਜਸਟ ਕੀਤਾ ਸੀ ਫੋਨ, ਤਾਂ ਕਰਕੇ ਵੀਡੀਓ ਇਹ ਜਿਹੀ ਬਣੀ ਹੈ। ਅਤੇ ਹੁਣ ਆਪਾਂ ਕੱਟੀਆਂ ਨਵ੍ਹਾਉਣ ਲੱਗ ਗਏ ਸੀ ਨੀਰਾ ਪਾ ਕੇ। ਅਤੇ ਸਾਡੀਆਂ ਪਹਿਲ ਤਾਂ ਕੱਟੀਆਂ ਦੀ ਵਾਰੀ ਹੁੰਦੀ ਹੈ, ਕਿਉਂਕਿ ਨਿੰਮ ਥੱਲੇ ਹੁੰਦੀਆਂ ਨੇ, ਫਿਰ ਛਿਪਦੀ ਧੁੱਪ ਜਾਂਦੀ ਹੈ। ਫਿਰ ਮੈਨੂੰ ਐਂ ਹੁੰਦਾ ਗਾ ਕਿਤੇ ਧੁੱਪ ਨਾ ਲੱਗ ਜੇ ਇਹਨਾਂ ਨੂੰ। ਊਂ ਲੱਗ ਜਾਂਦੀ ਹੈ ਮਾੜੀ ਮਾੜੀ ਤਾਂ, ਪਰ ਇੰਨਾ ਕੁ ਤਾਂ ਪਸ਼ੂ ਨੂੰ ਸਹਿਣ ਕਰਨੀ ਵੀ ਚਾਹੀਦੀ ਹੈ, ਕਿਉਂਕਿ ਨਹੀਂ ਪਸ਼ੂ ਸੋਹਲ ਜ਼ਿਆਦਾ ਹੋ ਜਾਂਦੇ ਆ। ਜੇ ਆਪਾਂ ਬਾਹਲੀ ਮਤਲਬ ਧੁੱਪ ਜਮਾਂ ਨਾ ਲਵਾਈਏ ਇਹਨਾਂ ਨੂੰ, ਫਿਰ ਧੁੱਪ ਨਹੀਂ ਸਹਿਣ ਕਰਦੇ ਇਹ। ਲਓ ਜੀ, ਇੱਥੇ ਬਹਿ ਗਈ ਸੀ ਬੂਰੀ ਦੀ ਕੱਟੀ ਅਤੇ ਮੈਂ ਫੋਨ ਦੇਖਣ ਆ ਗਿਆ ਸੀ, ਮੈਂ ਕਿਹਾ ਵੀਡੀਓ ਸਹੀ ਬਣਦੀ ਹੈ। ਲਓ ਜੀ, ਸਾਡੀਆਂ ਕੱਟੀਆਂ ਨੂੰ ਨਹਾ ਕੇ ਮਸਤੀ ਚੜ੍ਹਦੀ ਹੈ। ਬੂਰੀ ਦੀ ਕੱਟੀ ਜਿਹੜੀ ਵੱਡੀ ਕੱਟੀ ਹੈ, ਉਹ ਤਾਂ ਹਰ ਟਾਈਮ ਜਦੋਂ ਵੀ ਆਪਾਂ ਨਵ੍ਹਾਈਏ ਬੈਠਣਾ ਹੀ ਬੈਠਣਾ ਉਹਨੇ, ਕਦੇ ਨਹੀਂ ਮਿਸ ਕਰਦੀ ਉਹ ਬੈਠਣਾ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਨਵ੍ਹਾ ਕੇ ਬੰਨ੍ਹ ਆਈਏ ਅਤੇ ਆਪਾਂ ਮੱਝ ਖੋਲ੍ਹ ਲਿਆਂਦੀ ਦੂਜੀ ਜਿਹੜੀ ਨਿੰਮ ਥੱਲੇ ਹੁੰਦੀ ਹੈ, ਹੁਣ ਆਪਾਂ ਇਹਨੂੰ ਨਵ੍ਹਾ ਦਾਂਗੇ। ਅੱਜ ਆਪਣੇ ਕੋਲ ਕੈਮਰਾਮੈਨ ਹੈ ਨਹੀਂ ਸੀਗਾ, ਤਾਂ ਕਰਕੇ ਆਪਾਂ ਨੂੰ ਆਪ ਨੂੰ ਹੀ ਨਵ੍ਹਾਉਣੀਆਂ ਪਈਆਂ, ਆਪ ਨੂੰ ਹੀ ਸ਼ੂਟ ਕਰਨੀ ਹੈ, ਸੋਰੀ, ਆਪ ਨੂੰ ਹੀ ਵੀਡੀਓ ਸ਼ੂਟ ਕਰਨੀ ਪਈ। ਹੁਣ ਆਪਾਂ ਇਹਨੂੰ ਬੰਨ੍ਹ ਆਵਾਂਗੇ ਅਤੇ ਦੂਸਰੀ ਮੱਝ ਖੋਲ੍ਹ ਲਿਆਵਾਂਗੇ। ਇੱਥੇ ਆਪਾਂ ਦੂਜੀ ਖੋਲ੍ਹ ਲਿਆਂਦੀ। ਅਤੇ ਪਸ਼ੂਆਂ ਦੀ ਨਾ ਸਿਹਤ ਵਧੀਆ ਰੱਖਣ ਲਈ ਨਾ ਆਪਾਂ ਨੂੰ ਉਹਨਾਂ ਨੂੰ ਸਰ੍ਹੋਂ ਦਾ ਤੇਲ ਜ਼ਰੂਰ ਪਾਉਣਾ ਚਾਹੀਦਾ ਹੈਗਾ। ਆਪਾਂ ਨੂੰ ਕੁਆਲਿਟੀ ਹੋਵੇ ਤੇਲ ਦੇ ਵਿੱਚ, ਉਹ ਨਾ ਹੋਵੇ ਜਿਹੜਾ ਆਪਣੇ ਦੁਕਾਨਾਂ ਤੋਂ ਮਿਲਦਾ ਗਾ, ਕਿਉਂਕਿ ਉਹ ਪਿਓਰ ਨਹੀਂ ਹੁੰਦਾ ਤੇਲ। ਜਿਹੜੇ ਆਪਾਂ ਘਰ ਦੀ ਸਰ੍ਹੋਂ ਦਾ ਕਢਾਉਂਦੇ ਹਾਂ, ਉਹ ਤੇਲ ਪਿਓਰ ਹੁੰਦਾ ਗਾ। ਤੁਸੀਂ 10 ਦਿਨ ਪਾ ਕੇ ਦੇਖ ਲਿਓ ਸਰ੍ਹੋਂ ਦਾ ਤੇਲ, ਤੁਹਾਨੂੰ ਆਪ ਹੀ ਰਿਜ਼ਲਟ ਮਿਲ ਜੂਗਾ ਸਰ੍ਹੋਂ ਦੇ ਤੇਲ ਦਾ, ਕਿਉਂਕਿ ਬਸ ਸਰ੍ਹੋਂ ਦਾ ਤੇਲ ਤਾਂ ਨਾ ਪਸ਼ੂਆਂ ਲਈ ਇੱਕ ਟਾਈਪ ਦਾ ਵਰਦਾਨ ਹੀ ਹੈ। ਇਹਦੇ ਨਾਲ ਪਸ਼ੂ ਦੀ ਸਿਹਤ ਵੀ ਵਧੀਆ ਬਣ ਜੂਗੀ ਅਤੇ ਨਾਲੇ ਪਸ਼ੂ ਦੇ ਪਿੰਡੇ 'ਚ ਚਮਕ ਆ ਜੂਗੀ। ਪਸ਼ੂ ਅਲੱਗ ਹੀ ਦਿਸੂਗਾ ਜਿਹਨੂੰ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ, ਕੂਲਾ ਕੂਲਾ ਪਿੰਡਾ ਹੋ ਜੂਗਾ ਉਹਦਾ। ਨਾਲੇ ਜੇ ਕੋਈ ਘਾਟ ਵਾਧ ਰਹਿੰਦੀ ਹੋ ਪੂਰੀ ਕਰਦਾ ਗਾ ਸਰ੍ਹੋਂ ਦਾ ਤੇਲ, ਪਰ ਤੇਲ ਪਿਓਰ ਹੋਵੇ। ਅਤੇ ਨਾਲੇ ਇੱਕ ਨਾਲ ਮਿਨਰਲ ਮਿਕਸਚਰ ਜ਼ਰੂਰ ਪਾਉਣਾ ਚਾਹੀਦਾ ਗਾ। ਆਪਾਂ ਨਹੀਂ ਕਹਿੰਦੇ ਵੀ ਡੇਲੀ ਪਾਓ ਮਿਨਰਲ ਮਿਕਸਚਰ, ਜਿਵੇਂ ਆਪਾਂ ਹਫ਼ਤੇ 'ਚ 3 ਦਿਨ ਪਾ ਤਾ, 4 ਦਿਨ ਪਾ ਤਾ, ਇੰਨੇ ਦਿਨ ਜ਼ਰੂਰ ਪਾਉਣਾ ਚਾਹੀਦਾ, ਵਿੱਚ 3 ਦਿਨ ਛੱਡ ਤੇ। ਅਤੇ ਇਹਦੇ ਨਾਲ ਨਾ ਪਸ਼ੂ 'ਚ ਕੋਈ ਘਾਟ ਨਹੀਂ ਪੈਂਦੀ ਅਤੇ ਸਾਰੀਆਂ ਘਾਟਾਂ ਪੂਰੀਆਂ ਹੋ ਜਾਂਦੀਆਂ ਨੇ ਪਸ਼ੂ ਦੀਆਂ। ਲਓ ਜੀ, ਇੱਥੇ ਸਹਿਜ ਆ ਗਿਆ ਸੀਗਾ ਅਤੇ ਇਹ ਐਨਕਾਂ ਲਾ ਕੇ ਹੁਣ ਪਸ਼ੂ ਖੋਲ੍ਹਦਾ ਗਾ ਅਤੇ ਮੈਨੂੰ ਵੀ ਵਧੀਆ ਸੁੱਖ ਹੋ ਗਿਆ ਸੀਗਾ। ਪਸ਼ੂ ਖੋਲ੍ਹ ਖੋਲ੍ਹ ਬੰਨ੍ਹੀ ਗਿਆ ਇਹ। ਅੱਜ ਇਹਨੂੰ ਮੈਂ ਪਹਿਲਾਂ ਦੱਸਿਆ ਨਹੀਂ ਸੀ, ਆਪ ਲੱਗ ਗਿਆ ਸੀ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਜਿਹੜੇ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਿਓ। Thank you ਜੀ।